ਕਿ ਇੱਕ ਨਿਹੰਗ ਜਥੇਬੰਦੀ ਦਾਦੀ ਦੇ ਉੱਤੇ, ਚਾਚੀ ਦੇ ਉੱਤੇ ਤਸ਼ੱਦਦ ਕਰ ਰਹੇ ਨੇ। ਡਰਦੀ ਮਾਰੀ ਚੀਕਾਂ ਮਾਰਦੀ ਅੰਦਰ ਚੋਂ ਭੱਜੀ ਆ ਬਾਹਰ ਨੂੰ। ਪੂਲੇ ਨਿਹੰਗ ਦੇ ਜਲਾਦਾਂ ਨੇ ਪਿੱਛੋਂ ਸਟੇਨ ਦਾ ਵਾਰ ਕੀਤਾ, ਲੱਤਾਂ ਜ਼ਖਮੀ ਹੋ ਗਈਆਂ। ਭੱਜ ਕੇ ਗਏ ਨੇ ਜਲਾਦ, ਵਾਲਾਂ ਤੋਂ ਫੜ ਕੇ ਧੂ ਕੇ ਉਹਨੂੰ ਵੀ ਲੈਂਦਾ, ਧੂ ਕੇ ਲਿਆ ਕੇ ਪੂਲੇ ਨਿਹੰਗ ਦੇ ਹੱਥ 'ਚ ਫੜਾ ਦਿੱਤਾ। ਇੰਨਾ ਤਸ਼ੱਦਦ ਉਸ ਬੱਚੀ ਦੇ ਉੱਤੇ ਕੀਤਾ ਕਿ ਰੱਬ ਵੀ ਰੋ ਪਿਆ ਹੋਵੇਗਾ। ਕਦੇ ਬਾਬਰ ਨੇ ਇੰਨਾ ਜ਼ੁਲਮ ਕੀਤਾ ਸੀ ਤੇ ਮੌਕੇ ਦੇ ਸ੍ਰਿਸ਼ਟੀ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਮਿਹਣਾ ਮਾਰਿਆ ਸੀ, ਏਤੀ ਮਾਰ ਪਈ ਤੈਂ ਕੀ ਦਰਦ ਨਾ ਆਇਆ। ਸ੍ਰਿਸ਼ਟੀ ਦੇ ਮਾਲਕ ਨੇ ਪਰਮਾਤਮਾ ਨੂੰ ਇਹੋ ਜਿਹਾ ਮਿਹਣਾ ਮਾਰ ਦਿੱਤਾ। ਗੁਰਬਾਣੀ ਦੇ ਵਿੱਚ ਅੱਜ ਵੀ ਸ਼ਬਦ ਪੜ੍ਹ ਲਿਓ, ਮੌਜੂਦ ਹੈ। ਏਤੀ ਮਾਰ ਪਈ ਪਰਮਾਤਮਾ ਤੈਂ ਕੀ ਦਰਦ ਨਾ ਆਇਆ। ਭਤੀਜੀ ਦਾ ਕੀ ਕਸੂਰ ਸੀ? ਉਸ ਜਲਾਦ ਨੇ ਅਨਵਸਤਰ ਕਰ ਦਿੱਤਾ, ਇੰਨਾ ਮਾਰਿਆ, ਇੰਨਾ ਮਾਰਿਆ, ਲਹੂ ਲੁਹਾਨ ਕਰ ਦਿੱਤੀ, ਭਤੀਜੀ ਵੀ ਬੇਹੋਸ਼ ਹੋ ਗਈ ਹੈ। ਤੀਸਰੀ ਢੇਰੀ ਉੱਤੇ ਕਰ ਦਿੱਤੀ ਹੈ। ਇੱਕ ਭਾਣਜਾ ਜਿਹਨੂੰ ਪੋਲੀਆ ਹੋਇਆ ਹੋਇਆ ਸੀ, ਪੰਜ ਕੁ ਸਾਲ ਦਾ ਉਹ ਬੱਚਾ, ਬਾਰੀ ਨਾਲ ਲੱਗਾ ਹੋਇਆ, ਬਾਹਰ ਦੇਖ ਰਿਹਾ ਤਸ਼ੱਦਦ ਹੁੰਦਾ, ਚੀਕਾਂ ਮਾਰ ਰਿਹਾ, ਉਹਦੇ ਉੱਤੇ ਕੀ ਹੋ ਰਿਹਾ? ਦਾਸ ਨੇ ਲਿਖਣ ਦਾ ਯਤਨ ਕੀਤਾ, ਪਿਆਰ ਨਾਲ ਸਰਵਣ ਕਰੋ।
ਪੰਜ ਸਾਲਾਂ ਦਾ ਭਾਣਜਾ ਰੋਵੇ ਹੋ, ਪੰਜ ਸਾਲਾਂ ਦਾ ਭਾਣਜਾ ਰੋਵੇ।
ਪੰਜ
ਸਾਲਾਂ ਦਾ ਭਾਣਜਾ ਰੋਵੇ, ਪੰਜ ਸਾਲਾਂ ਦਾ ਭਾਣਜਾ ਰੋਵੇ, ਅੰਦਰੋਂ ਸੀ ਪਿਆ ਵੇਖਦਾ ਲੱਗਾ ਬਾਰੀ ਨਾ, ਬਾਰੀ ਨਾ ਪੋਲੀਆ ਹੋਇਆ, ਰੋਂਦੇ ਦੀਆਂ ਆਵਾਜ਼ਾਂ ਸੁਣ ਕੇ ਫੜ ਗੁੰਡਿਆਂ, ਗੁੰਡਿਆਂ ਲੱਤਾਂ ਤੋਂ ਫੜਿਆ, ਪੂਲੇ ਦੇ ਹਵਾਲੇ ਕਰਤਾ, ਉਹਨੇ ਖਿੱਚ ਕੇ ਖਿੱਚ ਕੇ ਲੱਤਾਂ ਨੂੰ ਪਾੜਿਆ, ਦੋ ਸੀ ਦੋ ਫਾੜ ਕਰਿਆ, ਕਰਿਆ ਕਰਿਆ, ਹੋਇਆ ਹੈ ਜੋ ਕਹਿਰ ਸੁਣ ਕੇ ਨਾ ਜਾਂਦਾ ਜਰਿਆ।
ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ ਉੱਤੇ ਕਹਿਰ ਢਾਹ ਪਿਆ।
ਦਾਦੀ ਨੂੰ ਬੇਹੋਸ਼ ਕੀਤਾ, ਚਾਚੀ ਅਜਮੇਰ ਕੌਰ ਨੂੰ ਬੇਹੋਸ਼ ਕਰ ਦਿੱਤਾ, ਇੰਨਾ ਤਸ਼ੱਦਦ ਕੀਤਾ। ਬੱਚੀ ਮਨਪ੍ਰੀਤ ਕੌਰ ਅਨਵਸਤਰ ਕਰਕੇ ਇੰਨਾ ਕਹਿਰ ਕਮਾਇਆ, ਇੰਨਾ ਕਹਿਰ ਕਮਾਇਆ, ਦੱਸਿਆ ਨਹੀਂ ਜਾ ਸਕਦਾ। ਭਾਣਜਾ ਬਲਵਿੰਦਰ ਸਿੰਘ ਜਟਾਣੇ ਦਾ ਭਾਣਜਾ ਪੰਜ ਸਾਲ ਦਾ ਬੱਚਾ ਸੀ, ਸੀਖਾਂ ਵਾਲੀ ਬਾਰੀ ਥਾਣੀ ਬਾਹਰ ਨੂੰ ਵੇਖ ਰਿਹਾ, ਚੀਕਾਂ ਨਿਕਲ ਗਈਆਂ। ਨਿਹੰਗ ਜਲਾਦ ਦੇ ਗੁੰਡਿਆਂ ਨੇ ਚੀਕਾਂ ਸੁਣੀਆਂ ਤੇ ਅੰਦਰ ਗਏ ਨੇ। ਉਹ ਕਿੱਧਰ ਨੂੰ ਭੱਜ ਸਕਦਾ ਸੀ, ਪੰਜ ਕੁ ਸਾਲ ਦਾ ਹੈ। ਜਲਾਦਾਂ ਨੇ ਲੱਤਾਂ ਤੋਂ ਫੜ ਲਿਆ, ਪੁੱਠਾ ਲਟਕਾ ਲਿਆ, ਪੁੱਠਾ ਲਟਕਾ ਕੇ ਰੋਂਦੇ ਨੂੰ ਬਾਹਰ ਲੈ ਆਏ ਨੇ, ਪੂਲੇ ਨਿਹੰਗ ਦੇ ਹਵਾਲੇ ਕਰ ਦਿੱਤਾ ਹੈ। ਇੱਕ ਲੱਤ ਪੂਲੇ ਨਿਹੰਗ ਨੇ ਫੜੀ ਹੈ, ਦੂਸਰੀ ਲੱਤ ਆਪਣੇ ਗੁੰਡੇ ਨੂੰ ਫੜਾ ਦਿੱਤੀ। ਗੁੰਡੇ ਨੂੰ ਫੜਾ ਕੇ ਖਿੱਚਿਆ, ਦੋ ਦਫਾੜ ਕਰ ਕਰਕੇ ਰੱਖ ਦਿੱਤਾ, ਦੋ ਦਫਾੜ। ਚੀਕਾਂ ਬੱਚੇ ਦੀਆਂ ਅਸਮਾਨ ਨੂੰ ਛੂਹ ਗਈਆਂ। ਲਾਗੇ ਲਾਗੇ ਗਵਾਂਢੀ ਕੋਠਿਆਂ ਤੇ ਚੜ੍ਹ ਕੇ ਵੇਖ ਰਹੇ ਨੇ, ਪਰ ਕਰ ਕੁਝ ਨਹੀਂ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਠੰਡੇ ਬੁਰਜ ਦੇ ਵਿੱਚ ਸੀ। ਕਲਗੀਆਂ ਵਾਲਾ ਸਾਰੀ ਪਾਵਰ ਦਾ ਮਾਲਕ ਸੀ। ਇੱਕ ਤੀਰ ਛੱਡਦਾ ਹੈ, ਧਰਤੀ ਤੇ ਅਸਮਾਨ ਦੀਆਂ ਤਾੜੀਆਂ ਵਜਾ ਦਿੰਦਾ ਹੈ। ਪਰ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਨੂੰ ਮੰਨਿਆ ਗਿਆ। ਅੱਜ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਸ਼ਹੀਦ ਹੋ ਰਿਹਾ ਹੈ। ਜਦੋਂ ਛੋਟੇ ਜਿਹੇ ਬੱਚੇ ਨੂੰ ਪਾੜ ਕੇ ਦੋ ਦਫਾੜ ਕੀਤਾ ਤੇ ਚਵਾਂ ਨੂੰ ਇੱਕੋ ਥਾਈਂ ਢੇਰੀ ਕਰ ਦਿੱਤਾ ਤੇ ਹੁਕਮ ਕੀਤਾ ਉਸ ਜਲਾਦ ਨੇ, ਅੰਦਰ ਵੇਖੋ ਹੋਰ ਤੇ ਨਹੀਂ ਕੋਈ ਹੈਗਾ। ਅੰਦਰ ਜਾ ਕੇ ਤਲਾਸ਼ੀ ਕੀਤੀ, ਕੋਈ ਨਹੀਂ ਮਿਲਿਆ। ਜਦੋਂ ਕੋਈ ਨਾ ਮਿਲਿਆ, ਉਹਨੇ ਹੁਕਮ ਕਰ ਦਿੱਤਾ ਵੀ ਅੰਦਰ ਜਿੰਨਾ ਸਮਾਨ ਹੈ ਸਾਰਾ ਕੱਢ ਕੇ ਬਾਹਰ ਲੈ ਕੇ ਆਓ। ਰਜਾਈਆਂ, ਬਿਸਤਰੇ, ਪਲੰਘ, ਜੋ ਲੱਕੜ ਦਾ ਸਮਾਨ ਸੀ ਸਾਰਾ ਲਿਆ ਕੇ ਉੱਤੇ ਢੇਰੀ ਕਰ ਦਿੱਤਾ। ਇੱਧਰ ਅਜੇ ਸਵਾਸ ਹੈਗੇ ਨੇ ਦਾਦੀ ਦਵਾਰਕੀ ਕੌਰ ਦੇ, ਚਾਚੀ ਅਜਮੇਰ ਕੌਰ ਦੇ, ਬੱਚੀ ਮਨਪ੍ਰੀਤ ਕੌਰ ਦੇ, ਬੇਹੋਸ਼ ਹੋਏ ਨੇ, ਸਵਾਸ ਚੱਲ ਰਹੇ ਨੇ। ਬੱਚਾ ਸਿਰਫ ਸ਼ਹੀਦ ਹੋਇਆ, ਦੋ ਦਫਾੜ ਹੋਏ, ਅਜੇ ਜਿਉਂਦੇ ਨੇ। ਇਹਨਾਂ ਜਲਾਦਾਂ ਨੇ ਉੱਤੇ ਸਾਰਾ ਘਰ ਦਾ ਸਮਾਨ ਸੁੱਟ ਕੇ ਅੱਗ ਇਉਂ ਲਾਈ।
ਫਿਰ ਪਾ ਕੇ ਮਿੱਟੀ ਦਾ ਤੇਲ ਸਾੜਿਆ, ਫਿਰ ਪਾ ਕੇ ਮਿੱਟੀ ਦਾ ਤੇਲ ਸਾੜਿਆ, ਜਿੰਦਾ ਪਰਿਵਾਰ ਸਿੰਘਾਂ ਦਾ ਐਡਾ ਕਹਿਰ ਸੀ, ਕਹਿਰ ਸੀ ਜਟਾਣੇ ਪਿੰਡ ਹੋਇਆ, ਸੁਣ ਕੇ ਹੈ ਹੰਝੂ ਡੁੱਲਦੇ ਡੁੱਲਦੇ ਡੁੱਲਦੇ। ਚੌਧਰਪੁਰੀਆ ਦੁੱਖੜਾ ਨਾ ਕਦੇ ਭੁੱਲਦੇ, ਨਾ ਕਦੇ ਭੁੱਲਦੇ, ਨਾ ਕਦੇ ਭੁੱਲਦੇ, ਨਾ ਕਦੇ ਭੁੱਲਦੇ।
ਦੁਸ਼ਟ ਪੂਲਾ ਸਾਰੇ ਪਰਿਵਾਰ ਦੇ ਉੱਤੇ ਤਸ਼ੱਦਦ ਕਰਕੇ ਗੱਡੀਆਂ ਤੇ ਬੈਠ ਕੇ ਤਰਨ ਤਾਰਨ ਵੱਲ ਨੂੰ ਆ ਗਿਆ। ਆਂਢੀ ਗੁਆਂਢੀ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ। ਬਲਵਿੰਦਰ ਸਿੰਘ ਦਾ ਪਰਿਵਾਰ ਸਾਰਾ ਅੱਗ ਲਾ ਕੇ ਸਾੜ ਦਿੱਤਾ ਗਿਆ, ਜਿਉਂਦਿਆਂ ਨੂੰ ਸਾੜ ਦਿੱਤਾ ਗਿਆ। ਜਿੰਨੇ ਜਾਣੇ ਇਕੱਠੇ ਹੋਏ ਸਨ, ਰਿਸ਼ਤੇਦਾਰ, ਸਾਕ ਸੰਬੰਧੀ, ਮਿੱਤਰ, ਸੱਜਣ, ਉਹਨਾਂ ਸਾਰਿਆਂ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਪਾਤਸ਼ਾਹ ਜਿਵੇਂ ਇਸ ਦੁਸ਼ਟ ਨੇ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ ਸਾੜਿਆ, ਜਿਹਨੇ ਸਾੜਿਆ ਉਸ ਨਿਹੰਗ ਦਾ ਵੀ ਉਹੀ ਹਾਲ ਹੋਵੇ। ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਦਿਨ ਚੜ੍ਹਦਿਆਂ ਬਲਵਿੰਦਰ ਸਿੰਘ ਜਟਾਣੇ ਨੂੰ ਵੀ ਪਤਾ ਲੱਗ ਗਿਆ ਕਿ ਮੇਰੇ ਪਰਿਵਾਰ ਦੇ ਉੱਤੇ ਇਹ ਤਸ਼ੱਦਦ ਹੋਇਆ। ਬਲਵਿੰਦਰ ਸਿੰਘ ਜਟਾਣਾ ਤੇ ਆਪ ਨਾ ਆਇਆ। ਸਾਥੀ ਕਹਿਣ ਚੱਲੀਏ, ਜਾਂਦੇ ਜਾਂਦੇ ਮਾਤਾ ਪਿਤਾ ਬੱਚਿਆਂ ਦਾ ਸੰਸਕਾਰ ਕਰਕੇ ਆ ਜਾਈਏ। ਕਹਿੰਦਾ ਨਹੀਂ, ਪੁਲਿਸ ਆਈ ਹੋਣੀ ਹੈ, ਫੜੇ ਜਾਵਾਂਗੇ, ਪਰ ਜਿੰਨੇ ਦੁਸ਼ਟ ਨੇ ਇਹ ਇਹ ਕੰਮ ਕੀਤਾ ਨਾ, ਉਸ ਦੁਸ਼ਟ ਨੂੰ ਸੋਧਾ ਲਾਉਣਾ ਅਤ ਜ਼ਰੂਰੀ। ਬਲਵਿੰਦਰ ਸਿੰਘ ਜਟਾਣਾ ਅਕਾਲ ਪੁਰਖ ਪਰਮਾਤਮਾ ਦੇ ਰਜ਼ਾ ਦੇ ਵਿੱਚ ਰਹਿ ਕੇ ਨਹੀਂ ਆਏ। ਹੁਣ ਉਹਦਾ ਇਹ ਮਕਸਦ ਰਹਿ ਗਿਆ, ਜਿਸ ਦੁਸ਼ਟ ਨੇ ਇਹ ਕੰਮ ਕੀਤਾ ਉਹਦੇ ਕੋਲੋਂ ਬਦਲਾ ਲੈਣਾ, ਪਰ ਬਦਲਾ ਕਿਵੇਂ ਲਿਆ ਜਾਵੇ? ਪੂਲੇ ਨਿਹੰਗ ਕੋਲ ਸਿਕਿਉਰਿਟੀ ਇੰਨੀ ਦਿੱਤੀ ਹੋਈ ਸੀ, ਐਸਐਸਪੀ ਦਾ ਸੌਦਾ ਅਹੁਦਾ ਦਿੱਤਾ ਹੋਇਆ ਸੀ, ਹਰ ਵਕਤ ਇੱਕ ਹਜ਼ਾਰ ਸੀਆਰਪੀ ਨਾਲ ਰਹਿੰਦੀ ਸੀ ਤੇ ਇਦਾਂ ਦੇ ਹਥਿਆਰ ਉਹਦੇ ਕੋਲ ਸਨ, ਦੱਸੇ ਨਹੀਂ ਜਾ ਸਕਦੇ। ਜਿੱਧਰ ਨੂੰ ਜਾਂਦਾ ਸੀ ਤਬਾਹੀ ਕਰੀ ਜਾਂਦਾ ਸੀ, ਘਰਾਂ ਦੇ ਘਰ ਉਹਨੇ ਉਜਾੜੇ ਸਨ। ਉਹਨੇ ਮਨ ਦੇ ਵਿੱਚ ਸੋਚਿਆ ਬਲਵਿੰਦਰ ਸਿੰਘ ਜਟਾਣੇ ਨੇ ਵੀ ਉਹਦੇ ਕੋਲ ਪਹੁੰਚਿਆ ਕਿਵੇਂ ਜਾਵੇ। ਵਕਤ ਵਿਚਾਰੇ ਸੋ ਬੰਦਾ ਹੋਵੇ, ਬਾਣੀ ਕਹਿੰਦੀ ਹੈ। ਵਕਤ ਨੂੰ ਵਿਚਾਰ ਕੇ ਉਹਨਾਂ ਨੇ ਸੋਚ ਉੱਚੀ ਸੋਚ ਨਾਲ ਸੋਚਿਆ ਕਿ ਉਹਦੇ ਕੋਲ ਜਾਇਆ ਜਾ ਸਕਦਾ ਤੇ ਪੁਲਿਸ ਦੀ ਵਰਦੀ ਪਾ ਕੇ ਜਾਇਆ ਜਾ ਸਕਦਾ। ਨੌਜਵਾਨਾਂ ਨੇ ਪੁਲਿਸ ਦੀਆਂ ਵਰਦੀਆਂ ਬਣਾਉਣ ਵਾਸਤੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਦੇ ਦਿੱਤੀ। ਚੰਡੀਗੜ੍ਹ ਮੋਹਾਲੀ ਦੇ ਵਿੱਚ ਬਲਵਿੰਦਰ ਸਿੰਘ ਜਟਾਣੇ ਦੀ ਇੰਸਪੈਕਟਰ ਵਾਲੀ ਵਰਦੀ ਸੀਪ ਗਈ, ਨਾਲ ਕਾਂਸਟੇਬਲਾਂ ਦੀਆਂ ਵਰਦੀਆਂ ਸੀਪ ਗਈਆਂ, ਨਾਲ ਭਾਈ ਸੁਖਦੇਵ ਸਿੰਘ, ਭਾਈ ਦਲਬੀਰ ਸਿੰਘ, ਤਰਸੇਮ ਸਿੰਘ, ਇਹ ਚਾਰ ਜਾਣੇ ਸਨ। ਇਹਨਾਂ ਦੇ ਵਿੱਚੋਂ ਇੱਕ ਜਣਾ ਜਿਪਸੀ ਚੋਂ ਉਤਰ ਗਿਆ, ਵਰਦੀਆਂ ਪਾ ਕੇ ਜਿਪਸੀ ਲੈ ਕੇ ਚੰਡੀਗੜ੍ਹ ਤੋਂ ਸਾਧੂਗੜ੍ਹ ਵੱਲ ਨੂੰ ਆ ਰਹੇ ਸਨ। ਰਸਤੇ ਦੇ ਵਿੱਚ ਨਾਕਾ ਲੱਗਾ ਹੋਇਆ ਸੀ, ਰੱਬ ਦਾ ਭਾਣਾ। ਜਦੋਂ ਸਾਧੂਗੜ੍ਹ ਦੇ ਕੋਲ ਆਏ ਨਾ, ਤੇ ਨਾਕੇ ਦੇ ਉੱਤੇ ਜਦੋਂ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਇਸ਼ਾਰਾ ਕਰਕੇ ਡੱਕਿਆ, ਆਖਰ ਨਕਲੀ ਪੁਲਿਸ ਵਾਲੇ ਬਣੇ ਹੋਏ ਸਨ, ਫਰਕ ਤੇ ਹੈ ਨਾ, ਕੋਈ ਨਾ ਕੋਈ ਸੁਰਾਖ ਤੇ ਨਿਕਲ ਜਾਂਦਾ ਹੈ। ਪੁਲਿਸ ਵਾਲਿਆਂ ਨੇ ਵੇਖਿਆ ਇਹ ਅਸਲੀ ਨਹੀਂ ਲੱਗਦਾ। ਇੰਨੇ ਕੁ ਚਿਰ ਨੂੰ ਨਾਲ ਦੇ ਸਾਥੀ ਨੂੰ ਬਲਵਿੰਦਰ ਸਿੰਘ ਨੇ ਕਿਹਾ ਕਿ ਜਿਪਸੀ ਭਜਾ ਦੇ। ਜਿਪਸੀ ਭਜਾਈ ਹੈ, ਮਗਰੇ ਪੁਲਿਸ ਵਾਲਿਆਂ ਨੇ ਮਗਰੀਆਂ ਜਿਪਸੀਆਂ ਲਾ ਦਿੱਤੀਆਂ। ਬੱਬਰ ਸ਼ੇਰਾਂ ਦੀ ਥੋੜੀ ਦੂਰ ਜੇ ਜਿਪਸੀ ਗਈ ਹੈ ਤੇ ਜਿਪਸੀ ਉਲਟ ਗਈ। ਜਦੋਂ ਜਿਪਸੀ ਉਲਟ ਗਈ, ਨਾਲ ਦੇ ਸਾਥੀ ਦਲਬੀਰ ਸਿੰਘ ਦੀ ਲੱਤ ਜਿਹੜੀ ਹੈ ਜਿਪਸੀ ਦੇ ਥੱਲੇ ਆ ਕੇ ਨਕਾਰਾ ਹੋ ਗਈ। ਨਾਲ ਦਾ ਸਾਥੀ ਕਹਿਣ ਲੱਗਾ ਵੀ ਬਲਵਿੰਦਰ ਸਿੰਘ ਤੂੰ ਨਿਕਲ ਜਾ। ਬਲਵਿੰਦਰ ਸਿੰਘ ਕਹਿਣ ਲੱਗਾ, ਬੱਲੇ ਉਹ ਤੇਰੇ, ਜਿਸ ਦਿਨ ਇਸ ਕੰਮ ਦੇ ਵਿੱਚ ਕੁੱਦੇ ਸਾਂ, ਸਿੱਖ ਪੰਥ ਦੇ ਵਿੱਚ ਕੁੱਦੇ ਸਾਂ, ਉਸ ਦਿਨ ਇਕੱਠਿਆਂ ਕਸਮਾਂ ਖਾਧੀਆਂ ਸਨ, ਇਕੱਠੇ ਮਰਾਂਗੇ ਇਕੱਠੇ ਜੀਵਾਂਗੇ। ਅੱਜ ਕਹਿੰਦਾ ਛੱਡ ਕੇ ਚਲਿਆ ਜਾ, ਇਹ ਨਹੀਂ ਹੋ ਸਕਦਾ। ਜਿਪਸੀ ਚੁੱਕ ਕੇ ਬੱਬਰ ਸ਼ੇਰ ਨੇ ਲੱਤ ਥੱਲਿਓਂ ਕੱਢੀ ਹੈ। ਗੰਨਾਂ ਜਿਹੜੀਆਂ ਕੋਲ ਸਨ ਉਹ ਉਹਨਾਂ ਨੇ ਸਿੱਧੀਆਂ ਕਰ ਲਈਆਂ ਕਿ ਖਾਲ ਦੇ ਵਿੱਚ ਵੜ ਗਏ ਨੇ, ਕਹਿੰਦੇ ਹੁਣ ਮਰਾਂਗੇ ਤੇ ਇਕੱਠੇ ਮਰਾਂਗੇ। ਇੰਨੇ ਕੁ ਚਿਰ ਨੂੰ ਪੁਲਿਸ ਜਿਹੜੀ ਸਿਰ ਤੇ ਚੜ੍ਹਿਆ ਚੜ੍ਹ ਆਈ ਹੈ, ਬੱਬਰ ਸ਼ੇਰਾਂ ਨੇ ਧਾਕ ਲਾ ਕੇ ਛੱਡ ਕੇ ਜਕਾਰਾ, ਮਾਰ ਕੇ ਲਲਕਾਰਾ, ਆਈ ਪੁਲਿਸ ਦੇ ਉੱਤੇ ਇੱਕ ਹੱਲਾ ਹੇ ਇਉਂ ਕੀਤਾ ਬਈ।
ਹੱਲਾ ਬੋਲਿਆ ਹੋ ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ, ਆ ਬੋਲੇ ਗੱਜ ਕੇ। ਹੱਲਾ ਬੋਲਿਆ ਗੁਰਾਂ ਦੇ ਸ਼ੇਰਾਂ ਨੇ।
ਹੱਲਾ ਬੋਲਿਆ ਗੁਰੂ ਦਿਆ ਸਤਿ ਸ਼੍ਰੀ
ਸ਼ੇਰਾਂ ਨੇ ਦੇ ਜੈਕਾਰੇ ਦਿੱਤੇ ਲਾ,
ਦੋਵੇਂ ਪਾਸਿਓਂ ਮੁਕਾਬਲਾ ਸੀ ਹੋ ਗਿਆ। ਦੋਵੇਂ ਪਾਸਿਓਂ ਮੁਕਾਬਲਾ ਸੀ ਅੱਗ ਗੰਨਾਂ ਵਿੱਚੋਂ ਦਿੱਤੀ ਵਰਸਾ, ਕਈ ਜ਼ਖਮੀ ਕੀਤੇ ਸ਼ੇਰ ਨੇ।
ਹੋ ਗਿਆ।
ਕਈ ਜ਼ਖਮੀ ਕੀਤੇ ਸ਼ੇਰਾਂ ਨੇ, ਕਈ ਗਏ ਪਰ ਲੋਕ ਸੁਧਾ। ਜਦੋਂ ਗੋਲੀ ਸਿੱਕਾ ਸ਼ੇਰਾਂ ਦੇ ਆ ਮੁੱਕਿਆ ਹੋ ਮੇਰੀ ਰਾਤ ਓਏ, ਜਦੋਂ ਗੋਲੀ ਸਿੱਕਾ ਸ਼ੇਰਾਂ ਦਾ ਮੁੱਕਿਆ ਹੋ ਗਏ ਪੁਲਿਸ ਦੀ ਰੇਂਜ ਵਿੱਚ ਆ। ਆਖਰ ਲੜਦੇ ਲੜਦੇ ਸੂਰਮੇ, ਆਖਰ ਲੜਦੇ ਲੜਦੇ ਸੂਰਮੇ ਅੰਤ ਗਏ ਸ਼ਹੀਦੀ ਪਾ। ਯਾਦ ਰਹਿੰਦੀਆਂ ਰਹਿੰਦੀਆਂ ਬਲਵਿੰਦਰ ਸਿੰਘਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਲਵਿੰਦਰ ਸਿੰਘਾਂ ਤੇਰੀਆਂ। ਹਾਂ ਜੀ ਹਾਂ ਵਾਰਾ ਦੁਨੀਆ ਜਾਨ।
ਆਖਰ ਬਲਵਿੰਦਰ ਸਿੰਘ ਜਟਾਣਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਲੜਦਾ ਸ਼ਹੀਦ ਹੋ ਗਿਆ। ਪਰ ਐਡਾ ਵੱਡਾ ਇਸ ਪੰਜਾਬ ਦੀ ਧਰਤੀ ਦੇ ਉੱਤੇ ਕੰਮ ਕਰ ਗਿਆ ਉਹ ਯੋਧਾ, ਆਪਣਾ ਪਰਿਵਾਰ ਸ਼ਹੀਦ ਕਰਵਾ ਕੇ। ਆ ਜਿਹੜੀ ਨਹਿਰ ਬਣਦੀ ਸੀ ਨਾ, ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਂਦਾ, ਅੱਜ ਤੱਕ ਨਹੀਂ ਬਣੀ। ਕੱਖ ਕਾਣ ਬੂਟੀ ਜੜੀ ਬੂਟੀਆਂ ਉੱਥੇ ਉੱਗੀਆਂ ਹੋਈਆਂ। ਪਰ ਜਿਹੜਾ ਕੰਮ ਕਰਨ ਵਾਸਤੇ ਬੱਬਰ ਸ਼ੇਰ ਚੱਲਿਆ ਸੀ, ਫਿਰ ਇਹਦਾ ਬਦਲਾ ਬਾਅਦ ਵਿੱਚ ਭਾਈ ਹਰਚੰਦ ਸਿੰਘ ਜੀ ਮਾਰੂ ਕੰਬੋਕੇ ਦੇ, ਨਵਤੇਜ ਸਿੰਘ ਗੁੱਗੂ ਨੇ, ਬਟਾਲੇ ਵਾਲੇ ਨੇ ਅੰਮ੍ਰਿਤਸਰ ਸਾਹਿਬ ਵਿਖੇ ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ, ਅੰਗਰੇਜ਼ਾਂ ਦੀ ਜੇਲ੍ਹ ਦੇ ਵਿੱਚ ਉਸ ਦੁਸ਼ਟ ਪੂਲੇ ਨਿਹੰਗ ਦੇ ਕੋਲੋਂ ਬਦਲਾ ਲਿਆ, ਉਹਨੂੰ ਅੱਗ ਦੇ ਨਾਲ ਸਾੜ ਕੇ। ਇਤਿਹਾਸ ਬੜਾ ਲਵੇਰਾ, ਇੱਕ ਘੰਟੇ ਦਾ ਜੇ ਇਤਿਹਾਸ ਹੋਰ ਸੀ, ਕਿਵੇਂ ਨਵਤੇਜ ਸਿੰਘ ਗੁੱਗੂ ਤੇ ਭਾਈ ਹਰਚੰਦ ਸਿੰਘ ਨੇ ਸੈਂਟਰ ਜੇਲ੍ਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉਸ ਦੁਸ਼ਟ ਨੂੰ ਸਾੜਿਆ। ਜੋ ਕੁਝ ਬਲਵਿੰਦਰ ਸਿੰਘ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ ਉੱਤੇ ਇਸ ਦੁਸ਼ਟ ਨੇ ਕੀਤਾ ਸੀ, ਉਹੀ ਕੁਝ ਫਿਰ ਉਹਨਾਂ ਨੇ ਸਾਰੇ ਨਗਰ ਨੇ ਅਰਦਾਸ ਕੀਤੀ ਸੀ, ਇਹੋ ਕੁਝ ਇਹਨਾਂ ਨਾਲ ਹੋਵੇ, ਫਿਰ ਉਹੀ ਕੁਝ ਪੂਲੇ ਨਿਹੰਗ ਦੇ ਨਾਲ ਹੋਇਆ। ਪੀਜੀਆਈ ਦੇ ਵਿੱਚ ਉਹਨੇ ਜਾ ਕੇ ਦਮ ਤੋੜਿਆ ਸੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਇੰਨੀ ਸੇਵਾ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਆ ਸਮੂਹ ਸਾਰੀਆਂ ਸੰਗਤਾਂ ਦਾ, ਬਹੁਤ ਬਹੁਤ ਧੰਨਵਾਦ ਆ ਭਾਈ ਸਾਹਿਬ ਜੀ ਜਗਦੀਸ਼ ਸਿੰਘ ਜੀ ਹੁਣਾਂ ਦਾ, ਜਿਨ੍ਹਾਂ ਨੇ ਹੁਕਮ ਲਗਾਇਆ ਸੀ। ਸਮਾਂ ਸੀਮਤ ਹੈ, ਸਮਾਂ ਸਮਾਪਤ ਹੈ। ਧੰਨਵਾਦ ਆ ਸਾਊਂਡ ਵਾਲੇ ਵੀਰ ਦਾ, ਧੰਨਵਾਦ ਆ ਲਾਈਵ ਵਾਲੇ ਵੀਰ ਦਾ, ਤੇ ਸਭ ਤੋਂ ਧੰਨਵਾਦ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਤੇ ਅਰਦਾਸ ਬੇਨਤੀ ਕਰਦੇ ਆ ਬਾਬਾ ਜੀ ਜਗਤਾਰ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ। ਇਹ ਮੇਰਾ ਜਥਾ ਨਹੀਂ ਜੇ, ਹਰ ਸਾਲ ਹੀ ਭਾਈ ਜਗਦੀਪ ਸਿੰਘ ਜੀ ਤੇ ਬਾਬਾ ਜਗਤਾਰ ਸਿੰਘ ਜੀ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਂਦੇ ਨੇ। ਅਸੀਂ ਦਰਸ਼ਨ ਕਰਨ ਵਾਸਤੇ ਆਉਂਦੇ। ਇਹ ਮੇਰਾ ਜਥਾ ਨਹੀਂ, ਬਾਬਾ ਜੀ ਦਾ ਜਥਾ ਏ। ਇਹਨਾਂ ਨੇ ਦਾਸ ਦੇ ਨਿਮਾਣੇ ਜਿਹੇ ਜਥੇ ਨੂੰ ਉਂਗਲੀ ਫੜ ਕੇ ਸਟੇਜ ਦੇ ਉੱਤੇ ਚੜਾਇਆ ਸੀ। ਅੱਜ ਅਸੀਂ ਦੂਰ ਦੂਰ ਤੱਕ ਜਾ ਕੇ ਸੰਗਤਾਂ ਦੇ ਦਰਸ਼ਨ ਕਰ ਰਹੇ ਹਾਂ, ਆਪ ਸਿੱਖ ਸੰਗਤਾਂ ਦੀਆਂ ਦੁਆਵਾਂ ਲੈ ਰਹੇ ਹਾਂ। ਦਾਸ ਦਾ ਜਥਾ ਢਾਡੀ ਸੁਲੱਖਣ ਸਿੰਘ ਜੀ ਪਿੰਡ ਚੌਧਰਪੁਰ ਵਾਲੇ, ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਦਾਸ ਨਾਲ ਸਾਥ ਦੇ ਰਹੇ ਨੇ ਦਾਸ ਦੇ ਬੇਟਾ ਗੁਰਸੇਵਕ ਸਿੰਘ ਜੀ ਸਾਗਰ ਬੀਏ, ਗੁਰਕੀਰਤ ਸਿੰਘ ਜੀ ਸਰੰਗੀ ਵਾਦਕ, ਗੁਰਸਿਮਰਨ ਸਿੰਘ ਜੀ ਪ੍ਰੋਜਵਾਲ, ਦਾਸ ਢਾਡੀ ਸੁਲੱਖਣ ਸਿੰਘ ਜੀ ਪਿੰਡ ਚੌਧਰਪੁਰ ਵਾਲੇ, ਬਾਬਾ ਜੀ ਜਗਤਾਰ ਸਿੰਘ ਜੀ, ਬਾਬਾ ਝਰਮਲ ਸਿੰਘ ਜੀ ਇਸੇ ਸਥਾਨ ਦੇ ਮੁੱਖ ਸੇਵਾਦਾਰ, ਬਾਬਾ ਜੀ ਸੁੱਖਾ ਸਿੰਘ ਜੀ। ਇਹ ਪਾਵਨ ਪਵਿੱਤਰ ਸਥਾਨ ਜਿੰਨੇ ਵੀ ਬਣ ਰਹੇ ਨੇ ਨਾ, ਰਾਤ ਦਿਨ ਇੱਕ ਕਰਕੇ ਬਣਾ ਰਹੇ ਨੇ। ਘਰ ਛੱਡਿਆ ਹੋਇਆ, ਪਰਿਵਾਰ ਛੱਡਿਆ ਹੋਇਆ, ਇਹ ਬਹੁਤ ਵੱਡੀ ਇਹਨਾਂ ਦੀ ਸੇਵਾ। ਬਾਣੀ ਕਹਿੰਦੀ ਆ, ਆਇਆ ਸਫਲ ਤਾਹੂ ਕੋ ਗਣੀਆਂ, ਜਾ ਸਰਸਨ ਹਰ ਹਰ ਜਸ ਭਣੀਐ, ਆਏ ਬਸੇ ਸਾਧੂ ਕੇ ਸੰਗੇ, ਅਨਦਿਨ ਨਾਮ ਧਿਆਵੈ ਰੰਗੇ, ਆਵਤ ਸੋ ਜੋ ਨਾਮੇ ਰਾਤਾ, ਜਾ ਕੋ ਦਿਆ ਮਾਇਆ ਵਿਧਾਤਾ, ਏਕੇ ਆਵਣ ਫਿਰ ਜੂਨ ਨਾ ਆਇਆ, ਨਾਨਕ ਹਰ ਕੇ ਦਰਸ ਸਮਾਇਆ। ਆਮ ਬੰਦੇ ਨੇ ਸੰਸਾਰ ਚੋਂ ਆ ਕੇ ਚਲੇ ਜਾਣਾ, ਆ ਰਹਿੰਦੀ ਦੁਨੀਆ ਤੱਕ ਜਦੋਂ ਆ ਗੁਰਦੁਆਰਾ ਸਾਹਿਬ ਰਹਿਣਗੇ, ਰਹਿੰਦੀ ਦੁਨੀਆ ਤੱਕ ਜਿੱਥੇ ਜਿੱਥੇ ਇਹਨਾਂ ਨੇ ਸੇਵਾ ਕਰਾਈ ਹੈ, ਨਾਮ ਲਿਆ ਜਾਵੇਗਾ ਬਾਬਾ ਜੀ ਜਗਤਾਰ ਸਿੰਘ ਜੀ ਹੋਣਾਂ ਦਾ। ਇਹ ਸਾਧੂ ਆਪ ਜਪਦੇ ਨੇ, ਜੀਆਂ ਨੂੰ ਜਪਾਉਂਦੇ ਨੇ, ਸੰਸਾਰ 'ਚ ਭਲਾ ਕਰਨ ਵਾਸਤੇ ਆਉਂਦੇ ਨੇ, ਇੱਕ ਨਹੀਂ ਲੱਖਾਂ ਪ੍ਰਾਣੀਆਂ ਨੂੰ ਤਾਰਦੇ ਨੇ। ਆਓ ਸਾਰੀ ਸੰਗਤ ਗੱਜ ਵੱਜ ਕੇ ਕਿਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਸੁਲੱਖਣ ਸਿੰਘ ਜੀ ਆਪਣੇ ਢਾਡੀ ਜਥੇ ਦੇ ਸਮੇਤ। ਆਪ ਜੀ ਨੂੰ ਇਹਨਾਂ ਨੇ ਯੋਧਿਆਂ ਦੀਆਂ ਵਾਰਾਂ ਦੇ ਨਾਲ ਸਾਧ ਸੰਗਤ ਜੀ ਨਿਹਾਲ ਕਰ ਦਿੱਤਾ ਹੈ। ਸਾਰੀਆਂ ਸੰਗਤਾਂ ਬੜੀਆਂ ਤਰਜੀਹ ਦੇ ਕੇ ਬੜੇ ਧਿਆਨ ਦੇ ਨਾਲ ਸੁਣ ਰਹੀਆਂ ਸਨ, ਕਿਉਂਕਿ ਯੋਧਿਆਂ ਦੀਆਂ ਵਾਰਾਂ ਸੁੱਤੀਆਂ ਅਣਖਾਂ ਨੂੰ ਜਗਾਉਂਦੀਆਂ ਨੇ, ਜ਼ਮੀਰਾਂ ਕਾਇਮ ਕਰਦੀਆਂ ਨੇ। ਸੋ ਸਾਧ ਸੰਗਤ ਜੀ, ਆਪਾਂ ਬਹੁਤ ਵੱਡੇ ਅਮੀਰ ਵਿਰਸੇ ਦੇ ਮਾਲਕ ਹਾਂ। ਜਿੰਨੀ ਸਾਡੇ ਕੋਲੇ ਅਮੀਰ ਵਿਰਸੇ ਦੀ ਸਾਧ ਸੰਗਤ ਜੀ ਪ੍ਰਾਪਰਟੀ ਕਹਿ ਲਈਏ, ਸੰਪਤੀ ਕਹਿ ਲਈਏ, ਕਿਸੇ ਕੋਲੇ ਨਹੀਂ ਆ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਤੋਂ ਲੈ ਕੇ ਅੱਜ ਤੱਕ ਜਿਹੜੀਆਂ ਕੁਰਬਾਨੀਆਂ, ਜਿਹੜੀਆਂ ਬਖਸ਼ਿਸ਼ਾਂ ਸਿੱਖ ਕੌਮ ਨੇ ਮਾਣੀਆਂ ਜਾਂ ਦਿੱਤੀਆਂ ਨੇ, ਇਹ ਹੋਰ ਕਿਸੇ ਧਰਮ ਦੇ ਵਿੱਚ ਨਹੀਂ ਆ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।